ਸਾਰੇ ਚੋਣਾਂ ਦੇ ਵਿੱਚ ਮੁੱਦਾ ਜਿਹੜਾ ਮਨਫੀ ਹੋ ਰਿਹਾ ਔਰ ਪੰਜਾਬ ਉਹਦੇ ਨਾਲ ਦੋ ਚਾਰ ਹੋ ਰਿਹਾ, ਜਿਹਦੇ ਕਰਕੇ ਪੰਜਾਬ ਸਰਕਾਰ ਤੇ ਪੁਲਿਸ ਨੂੰ ਵੀ ਲੱਗਿਆ ਕਿ ਗੱਲ ਕੀਤੇ ਬਿਨਾਂ ਸਰਨਾ ਨਹੀਂ। ਪਰ ਕੰਮ ਕਿੱਥੇ ਹੋ ਰਿਹਾ, ਕਿੰਨੇ ਰਿਜ਼ਲਟ ਆਉਣਗੇ, ਬਾਅਦ ਦੀ ਗੱਲ ਹੈ। ਪਰ ਇੱਕ ਤਰਾਸਦੀ ਇਹ ਹੈ ਕਿ ਪੰਜਾਬ ਦੇ ਜਿੱਥੇ ਨੌਜਵਾਨੀ ਮੁੰਡੇ ਵੱਡੀ ਗਿਣਤੀ ਵਿੱਚ ਨਸ਼ਿਆਂ 'ਚ ਗ੍ਰਸਤ ਹੋਏ, ਨਸ਼ਿਆਂ ਦੇ ਜਾਲ 'ਚ ਫਸੇ, ਉੱਥੇ ਪੰਜਾਬ ਦੀਆਂ ਧੀਆਂ ਦੀਆਂ ਖਬਰਾਂ ਸੁਰਖੀਆਂ ਰੋਜ਼ ਬਣ ਰਹੀਆਂ। ਬੜੀ ਮੰਦਭਾਗੀ ਗੱਲ ਹੈ। ਹੁਣ ਜਿਵੇਂ ਪਹਿਲਾਂ ਮੁਕਤਸਰ ਵਾਲੇ ਪਾਸਿਓਂ ਇੱਕ ਕੇਸ ਸਾਹਮਣੇ ਆਇਆ ਸੀ, ਐਵੇਂ ਇੱਕ ਹੋਰ ਕੁੜੀ ਦਾ, ਪੰਜਾਬ ਦੀ ਧੀ ਦਾ ਕੇਸ ਸਾਹਮਣੇ ਆਇਆ ਜਿਹਦੀ ਉਹ ਨਸ਼ਿਆਂ ਦੀ ਦਲਦਲ 'ਚ ਫਸੀ।
ਦੇਖੋ, ਉਮੀਦ ਤੇ ਇਹ ਬਣਦੀ ਸੀ ਕਿ ਅੱਜ ਕੋਈ ਨਾ ਕੋਈ ਸਰਕਾਰ ਇਸ ਗੱਲ ਤੇ ਇੱਕ ਪੰਜਾਬ ਦੀ ਜਨਤਾ ਨੂੰ ਇੱਕ ਭਰੋਸਾ ਦਿੰਦੀ, ਦਾਅਵਾ ਕਰਦੀ ਕਿ ਅੱਜ ਤੋਂ ਬਾਅਦ ਤੇ ਜਿਹੜੀ ਤੁਸੀਂ ਖਬਰ ਪੜ੍ਹ ਲਈ ਆ, ਕੱਲ੍ਹ ਤੋਂ ਇਹ ਖਬਰ ਨਹੀਂ ਪੜ੍ਹੋਗੇ ਕਿ ਸਾਡੀ ਕੋਈ ਪੰਜਾਬ ਦੀ ਜਿਹੜੀ ਧੀ ਆ ਉਹ ਨਸ਼ਿਆਂ ਦੇ ਵਿੱਚ ਝੂਲਦੀ ਫਿਰੇ। ਪਰ ਉਹ ਭਰੋਸਾ ਸਰਕਾਰ ਨੇ ਦਿੱਤਾ ਨਹੀਂ ਹੈਗਾ। ਫਰਜ਼ ਬਣਦਾ ਸੀ ਕਿ ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਅਸੀਂ ਬਰਸੀ ਮਨਾ ਰਹੇ ਹਾਂ, ਪਿੰਡ ਬਡਰੁੱਖਾਂ, ਜ਼ਿਲ੍ਹਾ ਸੰਗਰੂਰ, ਉੱਥੋਂ ਇੱਕ ਸੁਨੇਹਾ ਮਿਲਣਾ ਚਾਹੀਦਾ ਸੀ, ਕਿਉਂਕਿ ਇੱਕੀ ਸਾਲ ਦੀ ਕੁੜੀ ਜਿਹੜੀ ਨਵਾਂ ਸ਼ਹਿਰ ਦੀ ਹੈ, ਕਸਬਾ ਔੜ ਆ, ਤੇ ਕਿਵੇਂ ਉਹ ਕੁੜੀ ਨਸ਼ੇ ਦੇ ਵਿੱਚ ਝੂਲਦੀ ਫਿਰਦੀ, ਵੀਡੀਓ ਵਾਇਰਲ ਹੋਈ ਆ। ਪਤਾ ਨਹੀਂ ਸਰਕਾਰਾਂ ਨੂੰ ਤੇ ਸ਼ਰਮ ਆਉਂਦੀ ਨਹੀਂ, ਲੇਕਿਨ ਪੰਜਾਬੀ ਸਮਾਜ ਜਿਹੜੇ ਚੰਗੇ ਸ਼ਹਿਰੀ ਨੇ, ਬਾਸ਼ਿੰਦੇ ਨੇ, ਉਹਨਾਂ ਨੂੰ ਤਾਂ ਜ਼ਰੂਰ ਆਪਣੇ ਆਪ ਤੇ ਵੀ ਤਰਸ ਆਇਆ ਤੇ ਸਾਰੇ ਆਪਣੇ ਧੀਆਂ ਪੁੱਤਾਂ ਵਾਲੇ ਝਾਕੀਏ ਦੇ ਹੋਣੇ, ਝਾਕਦੇ ਹੋਣੇ ਕਿ ਕਿਤੇ ਮੇਰਾ ਧੀ ਪੁੱਤ ਤੇ ਨਹੀਂ ਨਸ਼ਿਆਂ 'ਚ ਲੱਗ ਗਿਆ, ਕਿਉਂਕਿ ਪੰਜਾਬ ਦਾ ਹੌਲੀ ਹੌਲੀ ਤੇ ਅਸੀਂ ਸਾਰਿਆਂ ਨੇ ਬੇੜਾ ਗਰਕ ਕਰ ਹੀ ਦਿੱਤਾ। ਪੁਲਿਸ ਵਾਲਿਆਂ ਨੂੰ ਸਟਾਰ ਮੋਢਿਆਂ ਤੇ ਲੱਗੀ ਜਾਣੇ, ਤਨਖਾਹਾਂ ਮਿਲਦੀਆਂ ਰਹਿਣ, ਸਰਕਾਰਾਂ ਬਦਲਦੀਆਂ ਰਹਿਣੀਆਂ ਹੈਗੀਆਂ, ਪਰ ਪ੍ਰੋਬਲਮ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ ਨਾ। ਇੱਕੀ ਦੇ ਇਸੇ ਮਹੀਨੇ ਇੱਕੀ ਸਾਲ ਦੀ ਕੁੜੀ ਮੁਕਤਸਰ ਦੇ ਵਿੱਚ, ਮਾਪੇ ਕੋਈ ਆਪਣਾ ਧੀ ਪੁੱਤ ਡੰਗਰਾਂ ਵਾਂਗੂ ਮੰਨਦਾ ਕੋਈ? ਧੀ ਨੂੰ ਸੰਗਲਾਂ ਨਾਲ ਬੰਨਿਆ ਸੀ ਉਹਨਾਂ ਨੇ, ਉਹ ਕਿਸੇ ਨੂੰ ਪਤਾ ਲੱਗ ਜਾਂਦਾ ਤੇ ਪੁਲਿਸ ਛਡਾਉਂਦੀ ਆ ਤੇ ਫਿਰ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਭੇਜਦੀ। ਇੱਕ ਇਹ ਸਰਕਾਰ ਦੀ ਜ਼ਿੰਮੇਵਾਰੀ ਕਿਉਂ ਨਹੀਂ ਆ, ਕਿਉਂ ਨਹੀਂ ਨਸ਼ਾ ਖਤਮ ਹੋ ਰਿਹਾ ਨਾ? ਹੁਣ ਲੋਕੀ ਕਿਉਂਕਿ ਅਵੇਲੇਬਿਲਟੀ ਹੈਗੀ ਆ, ਮਿਲ ਰਿਹਾ, ਸ਼ਰੇਆਮ ਮਿਲ ਰਿਹਾ, ਪਿੰਡੋਂ ਪਿੰਡ ਵਿਕ ਰਿਹਾ, ਪੁਲਿਸ ਨੂੰ ਵੀ ਪਤਾ ਕੌਣ ਵੇਚਦਾ ਕੌਣ ਨਹੀਂ ਵੇਚਦਾ ਹੈਗਾ, ਪਰ ਨਹੀਂ, ਕਿਉਂਕਿ ਪੁਲਿਸ ਮੰਨਦੀ ਨਹੀਂ ਹੈਗੀ। ਹੁਣ ਪੁਲਿਸ ਪਰਦੇ ਤੇ ਜ਼ਰੂਰ ਪਾਉਂਦੀ ਹੈਗੀ ਆ, ਪਰ ਸਰਕਾਰ ਨੂੰ ਚਾਹੀਦਾ ਕਿ ਅਫਸਰਾਂ ਦੀ ਜਵਾਬ ਤਲਬੀ ਹੋਵੇ। ਹੁਣ ਇਸ ਮਸਲੇ ਦੇ ਵਿੱਚ ਕਿੰਨੀ ਯਾਰ ਬਦਕਿਸਮਤੀ ਵਾਲੀ ਯਾਰ, ਕਿੰਨੀ ਪੰਜਾਬ ਦੀ ਭੈੜੀ ਤਸਵੀਰ ਪੇਸ਼ ਹੋ ਰਹੀ ਹੈ ਲਗਾਤਾਰ ਕਿ ਕੁੜੀਆਂ ਨਸ਼ੇ ਕਰਕੇ ਝੂਲਦੀਆਂ ਫਿਰਦੀਆਂ ਨੇ ਤੇ ਨਸ਼ਾ ਆ ਕਿੱਥੋਂ ਰਿਹਾ ਤੇ ਵਿਕ ਕਿੱਥੋਂ ਰਿਹਾ। ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਪਿੱਛੇ ਜੇ ਪੁਲਿਸ ਦੇ ਇੱਕ ਅਧਿਕਾਰੀ ਕਿ I S I ਦਾ ਹੱਥ ਆ। ਆਪਾਂ ਇਹ ਹਰ ਚੀਜ਼ ਤੇ ਦੁਸ਼ਮਣ ਤੇ ਨਹੀਂ ਨਾ ਸੁੱਟਦੇ, ਮਤਲਬ ਨਸ਼ਾ ਤੇ ਇੱਥੇ ਹੀ ਬਣਦਾ, ਨਸ਼ਾ ਤੇ ਇੱਥੇ ਹੀ ਵਿਕ ਰਿਹਾ, ਉਹ ਮੈਡੀਕਲ ਸਟੋਰਾਂ ਤੇ ਵਿਕ ਰਿਹਾ, ਉਹ ਬਾਹਰੋਂ ਆ ਰਿਹਾ। ਉਹ ਕੌਣ ਲੋਕ ਨੇ ਨਸ਼ੇ ਦੇ ਤਸਕਰ ਕੌਣ ਨੇ? ਪੁਲਿਸ ਨੂੰ ਅਜੇ ਹਾਲੇ ਤੱਕ ਪਤਾ ਨਹੀਂ ਲੱਗਾ। ਫਿਰ ਇੱਕ ਪ੍ਰੈਸ ਨੋਟ ਜਾਰੀ ਕਰ ਦਿੰਦੇ ਨੇ ਕਿ ਅਸੀਂ ਇੱਕ ਸਾਲ ਦੇ ਵਿੱਚ ਜੀ ਦੋ ਸੌ ਚੁਰੰਜਾ ਤਸਕਰ ਫੜ ਲਏ। ਉਹ ਕਿਹੜੇ ਤਸਕਰ ਨੇ? ਪੰਜਾਬ ਦੇ ਫੜੇ ਨੇ ਕਿ ਕਿਤੇ ਯੂਪੀ ਬਿਹਾਰ ਦੇ ਜਾਂ ਹਰਿਆਣੇ ਦੇ ਫੜੇ? ਤੁਸੀਂ ਉਹਨਾਂ ਦਾ ਨਾਮ ਨਹੀਂ ਦੱਸਦੇ। ਜੇ ਅੱਜ ਇੱਕ ਧੀ ਦੀ ਨਵਾਂ ਸ਼ਹਿਰ ਦੇ ਵਿੱਚ ਵੀਡੀਓ ਵਾਇਰਲ, ਉਹਦੇ ਮਾਪੇ ਤੇ ਬਦਨਾਮ ਹੋ ਗਏ ਵਿਚਾਰੀ ਦੇ ਨਾ।
ਪਰ ਕੀ ਕਰਨ? ਪਰ ਉਹ ਉਹ ਵੀ ਲੋਕ ਤੇ ਪਤਾ ਲੱਗੇ ਨਾ ਕਿ ਫਲਾਨੇ ਘਰ ਦਾ ਮੁੰਡਾ ਨਸ਼ੇ ਦਾ ਤਸਕਰ, ਉਹਦੇ ਕਿਉਂ ਨਹੀਂ ਪਿੰਡ ਦੇ ਵਿੱਚ ਜਾਂ ਥਾਣੇ ਦੇ ਵਿੱਚ ਪੋਸਟਰ ਤੇ ਤਸਵੀਰਾਂ ਲੱਗਦੀਆਂ? ਜਦ ਆਪਾਂ ਕਾਨੂੰਨ ਮੁਤਾਬਕ ਜਿਹੜੇ ਵਾਂਟਡ ਜਾਂ ਮੋਸਟ ਵਾਂਟਡ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੰਦੇ ਨੇ, ਆ ਪੁਲਿਸ ਵਾਲਿਆਂ ਦੀਆਂ ਪੇਜ ਦੇ ਪੇਰ ਐਸਐਸਪੀ ਤੋਂ ਲੈ ਕੇ ਤੇ ਐਸਓ ਐਸਓ ਐਸਐਚਓ ਤੱਕ, ਮੁੰਸ਼ੀਆਂ ਤੱਕ ਤਸਵੀਰਾਂ ਛਪ ਜਾਂਦੀਆਂ ਨੇ। ਤੇ ਕੀ ਸਰਕਾਰ, ਪੰਜਾਬ ਪੁਲਿਸ ਕੋ ਇੰਨਾ ਬਜਟ ਆ, ਅੰਨਾ ਬਜਟ ਆ, ਕਰੋੜਾਂ ਦਾ ਬਜਟ ਆ, ਨਸ਼ੇ ਦੇ ਤਸਕਰਾਂ ਦੀਆਂ ਫੋਟੋਆਂ ਨਹੀਂ ਛਾਪ ਸਕਦੇ ਅਖਬਾਰਾਂ ਦੇ ਵਿੱਚ? ਲਿਖਣ ਕਿ ਫਲਾਨਾ ਨੱਥਾ ਸਿੰਘ ਨੱਥਾ ਸਿੰਘ ਇਹ ਨਸ਼ੇ ਦਾ ਤਸਕਰ ਆ, ਇਹਦੇ ਖਿਲਾਫ ਦਸ ਕੇਸ ਰਜਿਸਟਰਡ ਨੇ, ਇਹ ਇੱਥੋਂ ਦਾ ਰਹਿਣ ਵਾਲਾ, ਇਹਦੀ ਆਹ ਪ੍ਰਾਪਰਟੀ ਆ। ਬੰਦੇ ਦਾ ਬੰਦੇ ਨੂੰ ਅਦਾਲਤ ਸਜ਼ਾ ਦਵੇ ਉਸ ਤੋਂ ਪਹਿਲਾਂ ਸਮਾਜ ਸਜ਼ਾ ਦੇ ਦਿੰਦਾ ਹੈਗਾ ਕਿ ਯਾਰ ਇਹਨਾਂ ਦੇ ਘਰ ਦਾ ਤੇ ਪਾਣੀ ਪੀਣਾ ਵੀ ਹਰਾਮ ਆ ਕਿ ਇਹਨਾਂ ਦੇ ਤਸਕਰ ਨੇ, ਕਿਤੇ ਪਾਣੀ ਮੰਗਣ ਜਾਓ ਕਿਤੇ ਉਹਦੇ ਵਿੱਚ ਸਮੈਕ ਘੋਲ ਕੇ ਨਾ ਦੇ ਦੇਣ। ਇਹ ਪੁਲਿਸ ਜਦ ਤੱਕ ਨਹੀਂ ਕਰੇਗੀ, ਸਰਕਾਰ ਜਦ ਤੱਕ ਨਹੀਂ ਕਰੇਗੀ, ਪੰਜਾਬ 'ਚ ਨਸ਼ਾ ਖਤਮ ਨਹੀਂ ਹੋਣਾ। ਔਰ ਇੱਕ ਪਾਸੇ ਪੰਜਾਬ ਦੇ ਵਿੱਚ ਕਹਿੰਦੇ ਵੱਡੇ ਪੱਧਰ ਤੇ ਹੀ ਪੁਲਿਸ ਅਫਸਰ ਬਦਲਤੇ ਨੇ, ਸਿਪਾਹੀ ਤੋਂ ਲੈ ਕੇ ਐਸਐਚਓ ਤੱਕ, ਤੇ ਫਿਰ ਨਵਾਂ ਸ਼ਹਿਰ ਦੀ ਫਿਰ ਵੀਡੀਓ ਸਾਹਮਣੇ ਆ ਗਈ, ਰੋਜ਼ ਹੀ ਇੱਕ ਨਾ ਕੋਈ ਨਾ ਕੋਈ ਮਰ ਰਿਹਾ ਮੌਤ। ਕੌਣ ਜ਼ਿੰਮੇਵਾਰ ਆ? ਕਿਉਂ ਨਹੀਂ ਨਸ਼ਾ ਰੁਕਦਾ? ਆਪਾਂ ਕਈ ਵਾਰ ਗੱਲ ਕਰ ਚੁੱਕੇ ਨੇ ਕਿ ਕੀ ਸਾਡੇ ਕੋਲ ਕੋਈ ਇੱਕ ਐਸਐਚਓ ਨਹੀਂ ਹੈਗਾ, ਸਾਡੇ ਕੋਲ ਕੋਈ ਇੱਕ ਡੀਐਸਪੀ ਨਹੀਂ ਹੈਗਾ, ਸਾਡੇ ਕੋਲ ਕੋਈ ਇੱਕ ਐਸਐਸਪੀ ਨਹੀਂ ਹੈਗਾ, ਸਾਡੇ ਕੋਲ ਕੋਈ ਇੱਕ ਐਮਐਲਏ ਨਹੀਂ ਹੈਗਾ ਕਿ ਜਿਹੜਾ ਆਪਣਾ ਇਲਾਕਾ ਹੀ ਸਾਫ਼ ਰੱਖ ਲੇ। ਕੋਈ ਹਿੰਮਤ ਤੇ ਕਰੇ ਨਾ ਜੀ। ਤੁਸੀਂ ਐਲਾਨ ਹੋਣਾ ਚਾਹੀਦਾ, ਮੈਨੂੰ ਲੱਗਦਾ ਕਿ ਮੁੱਖ ਮੰਤਰੀ bhagwant mann ਸਾਹਿਬ ਨੂੰ ਐਲਾਨ ਕਰਨਾ ਚਾਹੀਦਾ ਕਿ ਜਿਹੜਾ ਐਸਐਚਓ ਆਪਣੇ ਇਲਾਕੇ ਦੇ ਵਿੱਚ ਨਸ਼ਾ ਬੰਦ ਕਰ ਦੂਗਾ ਤੇ ਮੈਂ ਉਹਨੂੰ ਡੀਐਸਪੀ ਬਣਾ ਦਾਂਗਾ। ਜੇ ਕੋਈ three star S H O full, ਜੇ ਕੋਈ ਸਬ ਇੰਸਪੈਕਟਰ, ਉਹਨੂੰ ਨਹੀਂ, ਇੱਕ ਰੈਂਕ ਦਊਂਗਾ ਮੈਂ। ਐਸਐਚਓ ਤੋਂ ਮੈਂ ਡੀ ਡਿਪਟੀ ਬਣਾ ਦਾਂਗਾ, ਪਰ ਮੈਨੂੰ ਉਸ ਇਲਾਕੇ ਦੇ ਤਸਕਰ ਨਹੀਂ ਲੱਭਣੇ ਚਾਹੀਦੇ ਹੈਗੇ।
ਜੇ ਸਰਬਸੰਮਤੀ ਨਾਲ ਸਰਪੰਚ ਚੁਣਨ ਤੇ ਪੈਸਿਆਂ ਦਾ ਇਨਾਮ ਦਿੱਤਾ ਜਾ ਸਕਦਾ ਪੰਚਾਇਤ ਨੂੰ, ਤਾਂ ਇਹ ਵੀ ਐਲਾਨ ਤੇ ਹੋਣਾ ਹੀ ਚਾਹੀਦਾ, ਕੀ ਪਤਾ ਇਹਦੇ ਨਾਲ ਹੀ ਅਸਰ ਹੋ ਜੇ।
ਮੈਂ ਕਹਿੰਦਾ ਹੋਣਾ ਚਾਹੀਦਾ ਵੀ ਜੇ ਇਲਾਕੇ ਦੇ ਵਿੱਚ ਐਸਐਚਓ ਨਸ਼ਾ ਖਤਮ ਕਰ ਦਿੰਦਾ ਹੈਗਾ, ਨਸ਼ੇ ਦੇ ਤਸਕਰ ਉੱਥੇ ਕੰਬਣ ਲੱਗ ਪੈਣ ਕਿ ਫਲਾਣੇ ਏਰੀਏ ਦੇ ਵਿੱਚ ਉੱਥੋਂ ਦਾ ਜਿਹੜਾ ਥਾਣੇਦਾਰ ਆ ਨਾ, ਉਹ ਬੜਾ ਜ਼ਹਿਰੀ ਆ, ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕਰਦਾ, ਤੇ ਸਰਕਾਰ ਉਹਨੂੰ ਕਹੇ ਮੈਂ ਸਰਕਾਰ ਕਹੇ ਮੈਂ ਡੀਐਸਪੀ ਬਣਾ ਦੂੰ। ਜੇ ਕੋਈ ਡੀਐਸਪੀ ਕੰਮ ਕਰਦਾ, ਸਰਕਾਰ ਕਹੇ ਮੈਂ ਐਸਪੀ ਬਣਾ ਦੂੰ। ਜੇ ਕੋਈ ਐਮਐਲਏ ਆਪਣੇ ਹਲਕੇ ਨੂੰ ਸਾਫ਼ ਰੱਖਦਾ, ਉਹ ਕਹੇ ਯਾਰ ਤੈਨੂੰ ਕਿੰਨੇ ਹਲਕੇ ਦੀ ਗ੍ਰਾਂਟ ਦੇ ਚਾਹੀਦੀ ਹੈ, ਪੰਜ ਕਰੋੜ, ਮੈਂ ਤੈਨੂੰ ਦਸ ਕਰੋੜ ਦਿੰਦਾ ਹੈਗਾ। ਘੱਟੋ ਘੱਟ ਅਵਾਰਡ ਸ਼ੁਰੂ ਕਰ ਦੇਣਾ, ਰਿਵਾਰਡ ਸ਼ੁਰੂ ਕਰ ਦੇਣਾ ਅੱਗੇ। ਜੇ ਪੰਚਾਇਤ, ਹਾਂ ਪੁਲਿਸ ਕੀ ਕਰਦੀ ਹੈ, ਡਰਾਮੇ ਬਹੁਤ ਕਰਦੀ ਪੁਲਿਸ ਵਾਲੇ, ਇਹ ਧੱਕੇ ਨਾਲ ਪੰਚਾਇਤਾਂ ਕੋ ਮਤੇ ਪਵਾ ਲੈਂਦੀ ਹੈਗੀ ਆ, ਉਹ ਫਰਜ਼ੀ ਫਤੇ ਉਹ ਮਤੇ ਪਾਏ ਜਾਂਦੇ ਨੇ, ਉਹਦੇ ਨਾਲ ਨਹੀਂ ਗੱਲ ਬਣੀ, ਕਿਉਂਕਿ ਐਸਐਚਓ ਜਾ ਕੇ ਕਹਿ ਦਿੰਦਾ ਜੀ ਐਸਐਸਪੀ ਦਾ ਹੁਕਮ ਆ ਜੀ, ਸਰਪੰਚ ਸਾਹਿਬ ਕਰ ਦੋ, ਆਪਾਂ ਰਲ ਮਿਲ ਕੇ। ਉਹ ਕਹਿੰਦਾ ਲਾਓ ਯਾਰ ਠੰਪਾ ਲਾਓ, ਕੋਈ ਗੱਲ ਨਹੀਂ ਜੀ, ਸਾਡੇ ਪਿੰਡ ਨਹੀਂ ਨਸ਼ਾ ਵਿਕਦਾ। ਉਹ ਸਾਰੇ ਡਰਾਮੇ ਨੇ, ਕਿਉਂਕਿ ਜਿਹੜੇ ਇਲਾਕੇ ਦੇ ਮੋਹਤਬਰ ਲੋਕ ਹੁੰਦੇ ਉਹਨਾਂ ਨੂੰ ਵੀ ਥਾਣੇ ਕੰਮ ਹੁੰਦਾ, ਥਾਣੇਦਾਰ ਪਿੰਡਾਂ 'ਚ ਲੜਾਈ ਝਗੜੇ ਹੁੰਦੇ ਨੇ, ਫਿਰ ਸਰਪੰਚ ਸੁਣ ਲੈਂਦਾ, ਸਰਪੰਚ ਮੋਹਰ ਲਾ ਦਿੰਦਾ ਕਿ ਸਾਡੇ ਪਿੰਡ ਨਸ਼ਾ ਨਹੀਂ ਵਿਕਦਾ। ਕੋਈ ਪੰਜਾਬ ਦਾ ਪਿੰਡ ਅਜਿਹਾ ਨਹੀਂ ਜਿੱਥੇ ਨਸ਼ਾ ਵਿਕਦਾ ਵਾ, ਪਰ ਲੋਕੀ ਡਰਦੇ ਨੇ, ਬੋਲਦੇ ਨਹੀਂ, ਕਿਉਂਕਿ ਜਦੋਂ ਥਾਣੇ ਰਿਪੋਰਟ ਜਾਂਦੀ ਕੋਈ, ਉਹ ਤਸ ਤਸਕਰਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਪੰਜਾਬ 'ਚ ਵੀ ਇਹ ਫਲਾਣੇ ਬੰਦੇ ਨੇ ਸ਼ਿਕਾਇਤ ਦਿੱਤੀ ਹੈਗੀ। ਅਜਿਹੀ ਸਥਿਤੀ ਦੇ ਵਿੱਚ ਜਦ ਤੱਕ ਲੋਕੀ, ਪਰਿਵਾਰ ਵੀ ਦੁਖੀ ਆ, ਸਮਾਜ ਵੀ ਦੁਖੀ ਆ, ਬਟ ਸਰਕਾਰੀ ਤੰਤਰ ਨਹੀਂ ਦੁਖੀ ਹੈਗਾ, ਕਿਉਂਕਿ ਉਹਨਾਂ ਨੂੰ ਤਾਂ ਪਤਾ ਸਾਡੀਆਂ ਤੇ ਵੋਟਾਂ ਨੇ। ਅਜਿਹੀ ਸਥਿਤੀ 'ਚ ਲੋਕਾਂ ਨੇ ਅਕਾਲੀ ਬੀਜੇਪੀ ਇੰਨੇ ਬਦਨਾਮ ਕਰ ਦਿੱਤੇ ਨੇ, ਇੰਨੇ ਦਾਗ ਲਾ ਦਿੱਤੇ, ਜਿਹੜੇ ਹੱਲੇ ਜਿਨ੍ਹਾਂ ਤੇ ਦਾਗ ਲੱਗੇ ਨੇ ਉਹ ਧੋਤੇ ਨਹੀਂ ਜਾ ਰਹੇ। ਫਿਰ ਅਸੀਂ ਕਾਂਗਰਸੀਆਂ ਨੂੰ ਦਾਗ ਕਰ ਦਿੱ ਦਾਗੀ ਬਣਾ ਦਿੱਤਾ। ਹੁਣ ਤੇ ਛੱਬੀ ਮਹੀਨੇ ਤੇ ਇਹ ਵੀ ਹੋ ਗਏ ਨੇ ਸੁੱਖ ਨਾਲ, ਇਹਨਾਂ ਕੋਲੋਂ ਵੀ ਨਸ਼ਾ ਨਹੀਂ ਖਤਮ ਹੋਇਆ। ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ bhagwant mann ਸਾਹਿਬ ਨੇ ਜਦੋਂ ਪਿਛਲੀ ਵਾਰ ਪੰਦਰਾਂ ਅਗਸਤ ਤੇ ਝੰਡਾ ਲਹਿਰਾਇਆ ਸੀ, ਪੰਜਾਬ ਦੀ ਜਨਤਾ ਦੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਸਕ੍ਰਿਪਟ ਤਿਆਰ ਕਰ ਲਈ ਆ, ਰੂਪਰੇਖਾ ਤਿਆਰ ਕਰ ਲਈ ਆ, ਤੇ ਪੰਦਰਾਂ ਅਗਸਤ ਵੀਹ ਸੌ ਚੌਵੀ ਤੱਕ ਰਿਜ਼ਲਟ ਆਉਣਗੇ। ਜੂਨ ਮਹੀਨਾ ਖਤਮ ਹੋ ਗਿਆ, ਇਕੱਤੀ ਦਿਨ ਰਹਿ ਗਏ ਜੁਲਾਈ ਦੇ ਤੇ ਚੌਦਾਂ ਦਿਨ ਰਹਿ ਗਏ ਅਗਸਤ ਦੇ, ਪੰਤਾਲੀ ਦਿਨ ਰਹਿ ਗਏ ਨੇ ਸੀਐਮ ਸਾਹਿਬ ਕੋਲ। ਅਸੀਂ ਕਹਿੰਦੇ ਕਿ ਪੰਤਾਲੀ ਦਿਨ ਵੀ ਬਹੁਤ ਜ਼ਿਆਦਾ ਹੁੰਦੇ ਨੇ, ਦਿਨ ਤੇ ਇੱਕ ਨਹੀਂ ਮਾਣ, ਕਿਉਂਕਿ ਚੌਵੀ ਘੰਟੇ ਨੇ, ਤੇ ਚੌਵੀ ਘੰਟੇ ਦੇ ਵਿੱਚ ਅਗਰ ਪੁਲਿਸ ਨੇ ਨਸ਼ੇ ਤਸਕਰਾਂ ਨੂੰ ਕਾਬੂ ਕਰਨਾ ਹੋਵੇ ਨਾ, ਤੇ ਪਲਾਂ 'ਚ, ਮਿੰਟਾਂ 'ਚ।
ਸਕ੍ਰਿਪਟ ਮੈਚ ਨਹੀਂ ਨਾ ਕਰ ਰਹੀ, ਕਿਉਂਕਿ ਮੁੱਖ ਮੰਤਰੀ ਨੇ ਤੇ ਸਰਕਾਰੀ ਤੌਰ ਤੇ ਵਿਗਿਆਪਨਾਂ 'ਚ ਵੀ ਆਖਿਆ ਕਿ ਅਸੀਂ ਜਿਹੜਾ ਚੇਨ ਤੋੜਨ ਵਾਸਤੇ, ਕਾਲੀਆਂ ਭੇਡਾਂ ਨੂੰ ਕਾਬੂ ਕਰਨ ਵਾਸਤੇ ਪੁਲਿਸ ਦੀਆਂ ਨੂੰ, ਜਿਹੜਾ ਤਸਕਰਾਂ ਦਾ ਇੱਕ ਗੱਠਜੋੜ ਬਣਿਆ ਪੁਲਿਸ ਨਾਲ, ਉਹ ਤੋੜਨਾ। ਬੇਸ਼ੱਕ ਸਾਰੇ ਇੱਕੋ ਰੱਸੇ ਜਾਂ ਇੱਕੋ ਨਹੀਂ ਲੰਘਾਉਣੇ ਚਾਹੀਦੇ ਇੱਕੋ ਵੱਟੇ, ਪਰ ਉਹ ਕਹਿੰਦੇ ਫੇਰ ਵੀ ਜਿਹੜੀਆਂ ਕਾਲੀਆਂ ਭੇਡਾਂ ਨੇ ਇਸ ਕਰਕੇ ਬਦਲੀਆਂ ਕੀਤੀਆਂ। ਪਰ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਕੁਝ ਹੋਰ ਕਹਿ ਗਏ, ਉੱਥੇ ਵੀ ਸਕ੍ਰਿਪਟ ਵਿੱਚ ਫਰਕ ਨਜ਼ਰ ਆ ਗਿਆ।
ਤੇ ਕਾਲੀਆਂ ਭੇਡਾਂ ਨੂੰ ਤੁਸੀਂ ਬੱਕਰ ਮੰਡੀ ਛੱਡ ਕਿਉਂ ਨਹੀਂ ਆਉਂਦੇ ਨਾ? ਜਿਹੜੀਆਂ ਕਾਲੀਆਂ ਭੇਡਾਂ ਨੇ ਮਹਿਕਮੇ ਦੀਆਂ, ਉਹਨਾਂ ਨੂੰ ਬੱਕਰ ਮੰਡੀ ਵੇਚ ਆਓ, ਉਹਨਾਂ ਨੂੰ ਕਰੋ ਡਿਸਮਿਸ ਕਰੋ। ਜਦ ਤੱਕ ਤੁਸੀਂ ਉਹਨਾਂ ਨੂੰ ਡਿਸਮਿਸ ਨਹੀਂ ਕਰੋਗੇ ਨਾ, ਮਤਲਬ ਇੱਕ ਇੱਕ ਕਾਲੀ ਭੇਡ ਹੋ ਗਈ, ਦੋ ਹੋ ਗਈ, ਤਿੰਨ ਹੋ ਗਈ, ਚਾਰ ਹੋ ਗਈ, ਕਿੱਡੀ ਕੀ ਵੱਡੀ ਗੱਲ। ਲਾਓ ਤਿੰਨ ਸੌ ਗਿਆਰਾਂ ਲਾ ਕੇ, ਜੇ ਇੰਸਪੈਕਟਰ ਤੱਕ ਅਗੇ ਐਸਐਸਪੀ ਡਿਸਮਿਸ ਕਰ ਸਕਦਾ, ਜੇ ਡੀਐਸਪੀ ਹੈ ਤੇ ਸਟੇਟ ਗਵਰਨਮੈਂਟ ਕਰ ਸਕਦੀ ਹੈਗੀ, ਲਾਓ। ਪਰ ਨਹੀਂ, ਕਿਉਂਕਿ ਉਹਨਾਂ ਦੇ ਸਾਰੇ ਨਹੀਂ, ਆਪਾਂ ਸਾਰਿਆਂ ਨੂੰ ਤੇ ਨਹੀਂ ਯਾਰ, ਪੁਲਿਸ ਵਾਲੇ ਬਹੁਤ ਚੰਗੇ ਹੈਗੇ ਨੇ ਮੁੰਡੇ, ਪੁਲਿਸ ਅਫਸਰ ਚੰਗੇ ਵੀ ਨੇ, ਪਰ ਜੇ ਮਾੜੇ ਨੇ, ਮਾੜੇ ਨੂੰ ਕਿਉਂ ਨਹੀਂ ਤੁਸੀਂ ਇੱਕ ਕਾਂ ਟੰਗ ਮਾਰ ਕੇ ਟੰਗਣ ਦੀ ਲੋੜ ਨਹੀਂ ਹੈ, ਘੱਟੋ ਘੱਟ ਮਾਰ ਦੋ ਫਿਰ ਹਜ਼ਾਰ ਕਾਂ ਕਾਂ ਟੰਗ ਦੋ, ਪਤਾ ਲੱਗ ਜੇ। ਪਰ ਗੱਲ ਨੇ ਕਿ ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ ਨਾ, ਪ੍ਰੋਬਲਮ ਉੱਥੇ ਆ ਜਾਂਦੀ ਹੈਗੀ ਆ। ਹੁਣ ਸਟੇਟ ਗਵਰਨਮੈਂਟ ਕੋਈ ਕਹੀ ਜਾਵੇ, ਸਟੇਟ ਪੁਲਿਸ ਕਹੀ ਜਾਵੇ, ਲੋਕਾਂ ਨੇ ਪੜ੍ਹ ਲਿਆ ਹੈਗਾ ਕਿ ਇਹ ਨਸ਼ਾ ਖਤਮ ਨਹੀਂ ਹੋਣਾ। ਇਸੇ ਕਰਕੇ ਲੋਕਾਂ ਨੂੰ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਕਰਜ਼ਾ ਲੈ ਕੇ ਜਾਂ ਜ਼ਮੀਨਾਂ ਗਹਿਣੇ ਪਾ ਕੇ ਜਾਂ ਟੂਮ ਛੱਲੇ ਵੇਚ ਕੇ ਆਪਣੀਆਂ ਧੀਆਂ ਪੁੱਤਾਂ ਬਾਹਰ ਕੱਢਣ ਦੀ ਕੋਈ ਲੋੜ ਨਹੀਂ ਆ।
ਪੰਜਾਬ ਦੇ ਵਿੱਚ ਵੀ ਰੁਜ਼ਗਾਰ ਆ। ਪੰਜਾਬ ਦੇ ਵਿੱਚ ਹਿਮਾਚਲ, ਉੱਤਰਾਖੰਡ, ਯੂਪੀ, ਬਿਹਾਰ ਤੋਂ ਲੋਕ ਆ ਕੇ ਪੰਜਾਬ ਦੇ ਵਿੱਚ ਰਾਜੇ ਬਣ ਗਏ ਨੇ ਤੇ ਸਾਡੇ ਧੀਆਂ ਪੁੱਤ ਇੱਥੇ ਵੀ ਭਿਖਾਰੀ ਨੇ ਤੇ ਜਾ ਕੇ ਕੈਨੇਡਾ 'ਚ ਵੀ ਦਿਹਾੜੀਆਂ ਕਰਦੇ ਨੇ। ਜਿਹੜੀਆਂ ਨਿੱਕੀਆਂ ਨਿੱਕੀਆਂ ਕੁੜੀਆਂ ਸਤਾਰਾਂ ਸਤਾਰਾਂ ਸਾਲ ਦੀ ਉਮਰ 'ਚ ਪਲੱਸ ਟੂ ਪਾਸ ਕਰਕੇ ਉੱਥੇ ਦਿਹਾੜੀਆਂ ਕਰਦੀਆਂ ਮੁੰਡੇ ਕੁੜੀਆਂ, ਕੰਮ ਨਹੀਂ ਲੱਭਦਾ ਹੈਗਾ, ਹੈਨਾ। ਤੇ ਅਜਿਹੀ ਸਥਿਤੀ ਦੇ ਵਿੱਚ ਇਹੀ ਸਵਾਲ ਆ ਕਿ ਪੰਜਾਬ ਦੀ ਜਨਤਾ ਡਰ ਬਹੁਤ ਗਈ ਆ ਕਿ ਇੱਥੇ ਕਿਤੇ ਸਾਡਾ, ਕਿਉਂਕਿ ਇਹ ਯੂਪੀ ਬਿਹਾਰ ਤੇ ਹੈ ਨਹੀਂ ਆ ਕਿ ਜਿਨ੍ਹਾਂ ਦੇ ਅੱਠ ਅੱਠ ਨੌ ਨੌ ਨਿਆਣੇ ਨੇ ਵੀ ਜੰਮੇ ਤੇ ਸੁੱਟ ਦੋ ਪੰਜਾਬ ਦੇ ਵਿੱਚ, ਕਰੋ ਪੈਦਾ ਨਾ। ਹਿਮਾਚਲ ਵਾਲੇ, ਉੱਤਰਾਖੰਡ ਵੀ ਚਾਰ ਚਾਰ ਨਿਆਣੇ, ਕੋਈ ਨਹੀਂ ਪੰਜਾਬ ਤੇ ਸਾਂਭ ਕੇ ਬੈਠਾ ਹੀ ਆ। ਪੰਜਾਬ ਦੇ ਵਿੱਚ ਇੱਕ ਮੁੰਡਾ ਜਾਂ ਇੱਕ ਕੁੜੀ ਜਾਂ ਇੱਕ ਮੁੰਡਾ ਜਾਂ ਇੱਕ ਕੁੜੀ ਜਾਂ ਦੋ ਮੁੰਡੇ ਜਾਂ ਦੋ ਕੁੜੀਆਂ, ਤੀਜਾ ਨਿਆਣਾ ਕਿਹਦੇ ਘਰ ਹੈਗਾ? ਦੂਜਾ ਨਿਆਣਾ ਨਹੀਂ ਘਰ ਹੈਗਾ ਨਾ। ਤੇ ਬੰਦੇ ਡਰਦੇ ਨੇ ਵੀ ਰੱਬ ਨਾ ਕਰੇ ਕੁਝ ਹੋ ਗਿਆ, ਨਸ਼ੇ ਦੀ ਲੱਤ ਲੱਗ ਗਿਆ ਤੇ ਮੈਂ ਕਿੱਥੇ ਜਾਊਂਗਾ। ਅਜਿਹੀ ਸਥਿਤੀ ਵਿੱਚ ਲੋਕੀ ਬਾਹਰ ਭੇਜ ਰਹੇ ਨੇ, ਚੱਲ ਇੱਥੇ ਭੇਜਾਂ, ਬਾਅਦ ਚ ਅਸੀਂ ਵੀ ਚੱਲ ਚੱਲ ਜਾਂਗੇ। ਪਰ ਇਸ ਮਸਲੇ ਤੇ ਸਰਕਾਰ ਤੇ ਪੁਲਿਸ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੀ ਹੈਗੀ। ਇਸ ਕਰਕੇ ਸਰਕਾਰ ਨੂੰ ਚਾਹੀਦਾ, ਸੀਐਮ ਸਾਹਿਬ ਨੂੰ ਬੇਨਤੀ ਆ, ਪੰਜਾਬ ਕਰ ਰਿਹਾ, ਲਗਾਤਾਰ ਕਰ ਰਿਹਾ ਗਿਆ, ਕਿਉਂਕਿ ਬੇਨਤੀ ਤਾਂ ਹੀ ਕੀਤੀ ਸੀ ਨਾ ਲੋਕਾਂ ਨੇ ਵੀ ਉਹਨਾਂ ਦੀ ਤਾਂ ਭੋਗ ਪਾਤਾ ਸੀ ਅਕਾਲੀਆਂ ਦਾ ਤੇ ਕਾਂਗਰਸ ਦਾ, ਤੁਹਾਨੂੰ ਬਾਨਵੇਂ ਦਿੱਤੇ ਨੇ ਐਮਐਲਏ, ਜੇ ਬਾਨਵੇਂ ਐਮਐਲਏ ਲੈ ਕੇ ਵੀ ਤੁਸੀਂ ਕੰਮ ਨਹੀਂ ਨਾ ਕਰ ਪਏ ਹੈਗੇ ਤੇ ਲੋਕ ਤੁਹਾਨੂੰ ਵੀ ਮਾਫ ਨਹੀਂ ਕਰਨਗੇ।